ਹੁਣ ਪੰਜਾਬ ਦੇ ਬੱਚਿਆਂ ਨੂੰ ਚੰਗੀ ਤੇ ਮਿਆਰੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਜਾਣ ਦੀ ਲੋੜ ਨਹੀਂ ਪੈ ਰਹੀ, ਸਗੋਂ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਿੱਖਿਆ ਦੇ ਖੇਤਰ 'ਚ ਅਜਿਹਾ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਗਿਆ ਕਿ ਸਰਕਾਰੀ ਸਕੂਲ ਪ੍ਰਾਈਵੇਟ ਸਕੂਲਾਂ ਨੂੰ ਵੀ ਮਾਤ ਦੇ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ ਪੰਜਾਬ ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ 'ਚ 118 ਸਕੂਲ ਆਫ ਐਮੀਨੈਂਸ ਚਲਾਏ ਜਾ ਰਹੇ ਨੇ, ਜਿਨ੍ਹਾਂ 'ਚ ਆਧੁਨਿਕ ਸਹੂਲਤਾਂ ਦੇ ਨਾਲ-ਨਾਲ ਬੱਚਿਆਂ ਨੂੰ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ।
ਮੈਂ ਹੁਣ ਸਕੂਲ ਆਫ ਐਮੀਨੈਂਸ ਛੇਹਰਟਾ ਮੈਂ ਪੜ੍ਹਦੀ ਹੂੰ। ਪੜ੍ਹਾਈ ਦਾ ਇੱਥੋਂ ਦਾ ਪੱਧਰ ਬਹੁਤ ਵਧੀਆ ਹੈ, ਟੀਚਰ ਬਹੁਤ ਮਿਹਨਤੀ ਹਨ, ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਹਨ। ਇੰਗਲਿਸ਼ ਮੀਡੀਅਮ ਵਿੱਚ ਸਾਰੇ ਸਬਜੈਕਟਸ ਹਨ ਸਾਡੇ। ਸਾਨੂੰ ਸਰਕਾਰ ਨੇ ਜੋ ਬੱਸ ਦੀ ਫੈਸਿਲਿਟੀ ਦਿੱਤੀ, ਉਹਦੇ ਲਈ ਅਸੀਂ ਉਹਨਾਂ ਨੂੰ thank you ਕਹਿੰਦੇ ਹਾਂ।
ਨੀਟ ਔਰ ਜੇਈਈ ਲਈ ਸਪੈਸ਼ਲ ਕੋਚਿੰਗਸ ਲੈਣ ਜਾਂਦੇ ਆ। ਇਹਨਾਂ ਦੇ ਕੈਂਪਸ ਵੀ ਲੱਗਦੇ ਆ। ਮੈਰੀਟੋਰੀਅਸ ਸਕੂਲ ਦੇ ਵਿੱਚ ਪਿੱਛੇ ਤੇ ਕੈਂਪ ਲੱਗਾ। ਪ੍ਰਾਈਵੇਟ ਇੰਸਟੀਟਿਊਟਸ ਜਿਸ ਤਰ੍ਹਾਂ ਕਿ ਬਾਇਜੂਸ ਵਗੈਰਾ, ਉਹ ਆ ਕੇ ਟੀਚਰਸ ਉੱਥੇ ਉਹਨਾਂ ਨੂੰ ਪੜ੍ਹਾਉਂਦੇ ਆ, ਜਿਹਨਾਂ ਦੀ ਫੀਸ ਅਫੋਰਡ ਕਰਨਾ ਵੈਸੇ ਸਾਡੇ ਬੱਚਿਆਂ ਲਈ ਬਹੁਤ ਮੁਸ਼ਕਿਲ ਹੈ, ਬਟ ਫ੍ਰੀ ਆਫ ਕਾਸਟ ਸਾਡੇ ਬੱਚੇ ਉੱਥੇ ਰੈਜ਼ੀਡੈਂਸ਼ੀਅਲੀ ਰਹਿ ਕੇ ਔਰ ਉੱਥੋਂ ਸਿੱਖ ਕੇ ਆਏ ਆ ਬੱਚੇ।
ਪੂਰੇ ਦੇਸ਼ ਦੇ ਵਿੱਚ ਜਿੱਥੇ ਸਾਰੇ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਸਵੱਛਤਾ ਅਭਿਆਨ ਚਲਾਇਆ ਜਾ ਰਿਹਾ ਹੈ, ਉੱਥੇ ਹੀ ਪਟਿਆਲਾ ਦੀ ਗੱਲ ਕੀਤੀ ਜਾਏ, ਪਟਿਆਲਾ ਦੇ ਵਿੱਚ ਵੀ ਜਿਹੜਾ ਹੈਗਾ ਸਵੱਛਤਾ ਅਭਿਆਨ ਸ਼ੁਰੂ ਹੋ ਚੁੱਕਿਆ ਹੈ, ਜਿਸ ਨੂੰ ਲੈ ਕੇ ਪਟਿਆਲੇ ਦੇ ਸਰਕਾਰੀ ਸਕੂਲ ਦੇ ਵਿੱਚ ਛੋਟੇ ਛੋਟੇ ਬੱਚਿਆਂ ਨੇ ਜਿਹੜਾ ਹੈਗਾ ਕਿ ਰੋਡ ਸ਼ੋਅ ਜਿਹੜਾ ਕਰਕੇ ਉਸ ਨੂੰ ਲੈ ਕੇ ਸਵੱਛਤਾ ਨੂੰ ਲੈ ਕੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਨਜ਼ਰ ਆਏ ਨੇ। ਤਸਵੀਰਾਂ ਤੁਸੀਂ ਦੇਖਿਆ ਕਿ ਬੱਚੇ, ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ, ਇੱਥੇ ਪਹੁੰਚੇ ਹੋਏ ਨੇ ਤੇ ਸਵੱਛਤਾ ਨੂੰ ਲੈ ਕੇ ਇੱਥੇ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲ ਕਰ ਲੈਂਦੇ ਹਾਂ ਕਿਉਂਕਿ ਬੱਚਿਆਂ ਨੇ ਸਵੱਛਤਾ ਦੇ ਉੱਪਰ ਇੱਕ ਗੀਤ ਵੀ ਗਾਇਆ ਹੈ। ਦੋ ਬੱਚੀਆਂ ਮੌਜੂਦ ਨੇ ਸਾਡੇ ਨਾਲ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਬੇਟਾ, ਕੀ ਨਾਮ ਹੈ ਤੇ ਇੱਕ ਪਿਆਰਾ ਜਿਹਾ ਗੀਤ ਵੀ ਤੁਸੀਂ ਗਾਇਆ ਸਵੱਛਤਾ ਦੇ ਉੱਪਰ, ਕਿਹੜਾ ਗੀਤ ਹੈ? ਉਹ ਗੀਤ ਵੀ ਸੁਣਾਂਗੇ ਤੁਹਾਡੇ।
ਮੇਰਾ ਨਾਮ ਜੈਸਮਿਨ ਕੌਰ ਹੈ। ਮੈਂ Government Senior Secondary Smart School ਦੀ ਵਿਦਿਆਰਥਣ ਹਾਂ।
ਜਿਹੜਾ ਗੀਤ ਇੱਕ ਗਾਇਆ ਤੁਸੀਂ, ਬੱਚਿਆਂ ਨੂੰ ਜਾਗਰੂਕ ਕਰਿਆ ਹੈ, ਲੋਕਾਂ ਨੂੰ ਜਾਗਰੂਕ ਕੀਤਾ ਹੈ, ਉਹ ਗੀਤ ਵੀ ਤੁਸੀਂ ਥੋੜਾ ਥੋੜਾ ਬਹੁਤਾ ਜਿਹੜਾ ਹੈਗਾ ਦੋ ਚਾਰ ਲਾਈਨਾਂ ਸੁਣਾ ਦਿਓ। ਤਾਂ ਤੁਸੀਂ ਦੇਖਿਆ ਕਿ ਦੋ ਬੱਚਿਆਂ ਦਮਾਲਾ ਬੰਨਿਆ ਹੋਇਆ ਹੈ ਤੇ ਗੀਤ ਉਹ ਜਿਹੜਾ ਹੈਗਾ ਲੋਕਾਂ ਨੂੰ ਜਾਗਰੂਕ ਕਰਦੇ ਹੋਏ ਉਹ ਦੱਸ ਸਿਖਾਉਣਗੇ। ਹਾਂਜੀ ਬੇਟਾ, ਕਿਹੜਾ ਗੀਤ ਹੈ?
ਸਰ, ਇਹ ਗੀਤ ਵੈਸੇ ਤਜਰਬਿਆਂ 'ਤੇ ਆਧਾਰਿਤ ਹੈਗਾ ਤੇ ਇਸ ਦੇ ਵਿੱਚ ਦੱਸਿਆ ਗਿਆ ਹੈ ਕਿ ਮਤਲਬ ਜਦੋਂ ਜ਼ਿੰਦਗੀ ਦੇ ਵਿੱਚ ਮਤਲਬ ਬਹੁਤ ਸਾਰੀਆਂ ਇਹੋ ਜਿਹੀਆਂ ਆਪਣੇ ਜ਼ਿੰਦਗੀ ਦੇ ਵਿੱਚ ਟਾਈਮ ਆਉਂਦਾ ਜਦੋਂ ਆਪਾਂ ਨੂੰ ਕੋਈ ਨਾ ਕੋਈ ਕੁਛ ਚੀਜ਼ ਸਿੱਖਣ ਨੂੰ ਮਿਲਦੀ ਹੈਗਾ, ਤਾਂ ਉਸ 'ਤੇ ਇਹ ਗੀਤ ਹੈਗਾ।
ਪੈਸੇ ਨਾਲ ਨਹੀਂ ਮਿਲਦੇ ਹਾਸੇ ਵਿੱਚ ਨਸੀਬਾਂ ਦੇ, ਬਹੁਤੀ ਦੇਰ ਨਹੀਂ ਚੱਲਦੇ ਰਿਸ਼ਤੇ ਨਾਲ ਗਰੀਬਾਂ ਦੇ। ਨਿੱਕੀ ਉਮਰੇ ਬਾਲ ਸਿਆਣੇ ਅਕਸਰ ਹੋ ਜਾਂਦੇ, ਨਿੱਕੀ ਉਮਰੇ ਬਾਲ ਸਿਆਣੇ ਅਕਸਰ ਹੋ ਜਾਂਦੇ। ਵਿੱਚ ਢੋਲ ਦੇ ਦਾਣੇ ਜਦ ਵੀ ਮੁੱਕੇ ਦੇਖੇ ਨੇ, ਮਹਿਲਾਂ ਵਾਲੇ, ਮਹਿਲਾਂ ਵਾਲੇ ਖਾਣ ਗੋਲੀਆਂ ਨੀਂਦ ਦੀਆਂ, ਕੁੱਲੀਆਂ ਵਾਲੇ ਬਿਨਾਂ ਬਿਸਤਰੇ ਸੁੱਤੇ ਵੇਖੇ ਨੇ, ਮਹਿਲਾਂ ਵਾਲੇ।
ਸੋ ਬਹੁਤ ਵਧੀਆ ਗਾਣਾ, ਮਹਿਲਾਂ ਵਾਲੇ ਖਾਣ ਗੋਲੀਆਂ ਤੇ ਕੁੱਲੀਆਂ ਵਾਲੇ, ਬਹੁਤ ਵਧੀਆ ਗੀਤ ਗਾਇਆ ਬੱਚਿਆਂ ਨੇ, ਮਹਿਲਾਂ ਵਾਲੇ ਗੋਲੀਆਂ। ਤੇ ਹੁਣ ਤੁਸੀਂ ਦੇਖ ਲਿਆ ਕਿ ਇੱਕ ਡਾਕਟਰ ਹੋ, ਸਾਡੇ ਡਾਕਟਰ ਨਵਿੰਦਰ ਮੌਜੂਦ ਨੇ, ਗੱਲਬਾਤ ਕਰ ਲੈ। ਸਰ, ਸਵੱਛਤਾ ਦੇ ਉੱਪਰ ਅਭਿਆਨ ਚਲਾ ਰਹੇ ਹੋ, ਪਰ ਬੱਚੀਆਂ ਕਹਿ ਰਹੀਆਂ ਨੇ ਮਹਿਲਾਂ ਵਾਲੇ ਖਾਣ ਗੋਲੀਆਂ।
ਦੇਖੋ ਜੀ, ਇਹ ਜਿਹੜੀ ਗੱਲ ਆ ਪੂਰੀ ਸੱਚ ਹੈ। ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੇਖੋ ਵੀ ਜਿੰਨਾ ਬੰਦਾ ਜ਼ਿਆਦਾ ਅਮੀਰ ਹੈ, ਉਹ ਪੈਸੇ ਵੱਲ ਪਿਆ ਹੋਇਆ, ਉਹਨੂੰ ਜਿਹੜੀ ਕਿ ਆਪਾਂ ਕਹਿੰਦੇ ਆ ਖੁਸ਼ੀ ਦੁਖੀ ਦਾ ਕੁਛ ਨਹੀਂ ਪਤਾ ਹੁੰਦਾ। ਤੇ ਜਿਹੜਾ ਆਪਾਂ ਕਹਿੰਦੇ ਆ ਟਾਈਮ ਫੈਮਿਲੀ ਨਾਲ ਸਪੈਂਡ ਕਰੀਏ, ਉਹ ਟਾਈਮ ਗੁਜ਼ਰ ਜਾਂਦਾ, ਬੱਚੇ ਵੱਡੇ ਹੋ ਜਾਂਦੇ ਨੇ, ਫਿਰ ਉਹਨਾਂ ਦਾ ਜਿਹੜਾ ਰੁੱਖ ਹੈ ਉਹ ਡਿਪਰੈਸ਼ਨ ਵੱਲ ਚੱਲ ਜਾਂਦਾ। ਤਾਂ ਬੱਚੇ ਨੇ ਬਹੁਤ ਪਿਆਰਾ ਕਿਹਾ ਕਿ ਵੀ ਮਹਿਲਾਂ ਵਾਲੇ ਖਾਣ ਗੋਲੀਆਂ, ਤੇ ਇਹਦਾ ਇਹੀ ਹੈ ਕਿ ਵੀ ਤੁਸੀਂ ਵਿਦ ਟਾਈਮ ਜੋ ਜੋ ਤੁਹਾਡੀ ਉਮਰ ਵੱਧਦੀ ਹੈ, ਉਸ ਹਿਸਾਬ ਨਾਲ ਹਰ ਇੱਕ ਚੀਜ਼ ਨੂੰ ਤੁਸੀਂ ਇੰਜੋਏ ਕਰੋ। ਵਿਦ ਟਾਈਮ ਤੁਸੀਂ ਜਿਹੜੀ ਚੀਜ਼ ਤੁਸੀਂ ਹਾਸਲ ਕਰਦੇ ਹੋ, ਉਸ ਚੀਜ਼ ਦੀ ਵੀ ਖੁਸ਼ੀ ਪਾਓ ਤੇ ਆਪਣੇ ਬੱਚੇ ਨਾਲ ਟਾਈਮ ਸਪੈਂਡ ਕਰੋ ਤੇ ਲਾਈਫ ਇੰਜੋਏ ਕਰੋ। ਮੇਨ ਗੱਲ ਇਹ ਹੈ।
ਚਲੋ ਇਹ ਤੇ ਗੱਲ ਹੋਈ ਮਹਿਲਾਂ ਵਾਲਿਆਂ ਦੀ। ਸਵੱਛਤਾ ਨੂੰ ਲੈ ਕੇ ਆਪਾਂ ਅਭਿਆਨ ਚਲਾ ਰਹੇ ਹਾਂ ਤੇ ਸਵੱਛਤਾ ਨੂੰ ਜਿਸ ਤਰ੍ਹਾਂ ਕਿ ਗੰਦਗੀ ਕਿਤੇ ਹੁੰਦੀ ਹੈ ਤੇ ਡੇਂਗੂ ਵਗੈਰਾ, ਮਲੇਰੀਆ ਵਗੈਰਾ ਫੈਲਦਾ ਹੈ, ਇਸ ਦਾ ਕਿਸ ਤਰ੍ਹਾਂ ਜਿਹੜਾ ਲੋਕ ਬਚਾਓ ਰੱਖਣ?
ਦੇਖੋ ਜੀ, ਪਹਿਲੀ ਗੱਲ ਤਾਂ ਅੱਜ ਜਿਹੜਾ ਆਪਾਂ ਚਲਾ ਰਹੇ ਹਾਂ ਸਵੱਛਤਾ ਹੀ ਸੇਵਾ, ਇਹ ਭਾਰਤ ਦਾ ਜਿਹੜਾ ਸੇਵਾ ਅਭਿਆਨ ਆ ਉਹਦੇ ਤੇ ਨਾਂ ਤੇ ਚੱਲਦਾ ਪਿਆ ਜੀ। 15 ਦਿਨਾਂ ਸਾਡਾ ਇਹ ਪ੍ਰੋਗਰਾਮ ਹੈ। ਜਿਹੜਾ ਤੁਸੀਂ ਗੱਲ ਕੀਤੀ ਹੈ ਵੀ ਅਸੀਂ ਇਹ ਸਾਰਿਆਂ ਨੂੰ ਜਾਗਰੂਕ ਕਰ ਰਹੇ ਹਾਂ, ਆਪਣੀ ਸੁਸਾਇਟੀ ਦੇ ਸਭ ਤੋਂ ਜਿਹੜੇ ਕਹਿੰਦੇ ਆ ਇਨੀਸ਼ੀਅਲ ਫੇਜ਼ ਜਾਂ ਬਡਿੰਗ, ਜਿਨ੍ਹਾਂ ਥਰੂ ਆਪਾਂ ਸਾਰੇ ਸਮਾਜ ਨੂੰ ਸੁਨੇਹਾ ਪਹੁੰਚਾ ਸਕਦੇ, ਸਾਡੇ ਬੱਚੇ ਨੇ। ਤੇ ਅਸੀਂ ਉਪਰਾਲਾ ਕੀਤਾ ਕਿ ਇਹ ਬੱਚਿਆਂ ਦੇ ਸਕੂਲ 'ਚ ਜਾ ਕੇ ਇਹਨਾਂ ਨੂੰ ਜਾਗਰੂਕ ਕਰੀਏ ਕਿ ਵੀ ਕਿਵੇਂ ਜਿਹੜਾ ਕੂੜਾ ਉਹਨੂੰ ਸਹੀ ਥਾਂ ਤੇ ਆਪਾਂ ਉਹਦਾ ਡਸਟਬਿਨ 'ਚ ਸੁੱਟੀਏ, ਜਿਵੇਂ ਜਿਵੇਂ ਹਰ ਥਾਂ ਨੂੰ ਕਲੀਨ ਰੱਖੀਏ, ਤਾਂ ਜੋ ਆਪਾਂ ਡੇਂਗੂ ਮਲੇਰੀਆ ਵਰਗੀ ਜਿਹੜੀ ਬਿਮਾਰੀਆਂ ਨੇ ਉਹ ਤੋਂ ਆਪਾਂ ਦੂਰ ਰਹਿ ਸਕੀਏ। ਤੇ ਜਿਹੜਾ ਕਿ ਆਪਣਾ ਮੇਨ ਕੂੜਾ ਹੈ, ਸੁੱਕਾ ਕੂੜਾ ਤੇ ਗਿੱਲਾ ਕੂੜਾ ਨੂੰ ਅੱਡ ਰੱਖੀਏ, ਤਾਂ ਜੋ ਗਿੱਲੇ ਕੂੜੇ ਨਾਲ ਅਸੀਂ ਵੱਧ ਉਹਦਾ ਯੂਟਿਲਾਈਜ਼ ਕਰਕੇ ਉਹਦੀ ਖਾਦ ਬਣਾ ਸਕੀਏ ਤੇ ਆਪਾਂ ਘਰਾਂ 'ਚ ਵੰਡ ਸਕੀਏ। ਤੇ ਮਿਊਨਿਸਪਲ ਕਾਰਪੋਰੇਸ਼ਨ ਇਹ ਹਦਾਇਤਾਂ ਸਵੱਛਤਾ ਹੀ ਸੇਵਾ ਹਦਾਇਤਾਂ ਅੰਡਰ ਬਹੁਤ ਜ਼ੋਰ ਸ਼ੋਰ ਨਾਲ ਲੱਗੀ ਹੋਈ ਹੈ, ਤਾਂ ਜੋ ਆਪਾਂ ਪਟਿਆਲਾ ਨੂੰ ਬਹੁਤ ਹੀ ਜ਼ਿਆਦਾ ਸਵੱਛ ਰੱਖੀਏ ਤੇ ਸਾਫ਼ ਰੱਖੀਏ।
ਸਕੂਲ ਦੇ ਬੱਚੇ ਤੁਸੀਂ ਲੈ ਕੇ ਅੱਜ ਪਹੁੰਚੇ ਹੋ, ਸਵੱਛਤਾ ਦਾ ਜਿਹੜਾ ਅਭਿਆਨ ਚਲਾਇਆ ਜਾ ਰਿਹਾ ਉਸ ਨੂੰ ਮੈਸੇਜ ਦਿੰਦੇ ਲੋਕਾਂ ਨੂੰ ਨਜ਼ਰ ਆ ਰਹੇ ਨੇ, ਤੇ ਉਹ ਕਿਸ ਤਰ੍ਹਾਂ ਦਾ ਮੈਸੇਜ ਜਿਹੜਾ ਹੈਗਾ ਲੋਕਾਂ ਵੱਲੋਂ ਲੋਕਾਂ ਨੂੰ ਪਹੁੰਚਾਇਆ, ਕਿਉਂਕਿ ਲੋਕ ਨੇ ਸਮਝਾਉਣ ਤੇ ਨਹੀਂ ਸਮਝਦੇ ਹੈਗੇ, ਕੋਈ ਪ੍ਰੈਕਟੀਕਲ ਕਰਕੇ ਦੋ ਫਿਰ ਸਮਝਦੇ ਨੇ।
ਸਰ, ਇਸ ਲਈ ਅਸੀਂ 1 ਤਰੀਕ ਤੋਂ ਲਗਾਤਾਰ ਲੱਗੇ ਹੋਏ ਹਾਂ। ਪਿਛਲੇ 1 ਤਰੀਕ ਤੋਂ ਸਾਡਾ ਅਭਿਆਨ ਸ਼ੁਰੂ ਹੈ।
ਔਰ ਇਸ ਸੰਬੰਧੀ ਅਸੀਂ ਕਈ ਰੈਲੀਆਂ ਕੱਢੀਆਂ, ਲੋਕਾਂ ਕੋਲ ਜਾ ਜਾ ਕੇ ਲੋਕਾਂ ਨੂੰ ਮੋਟੀਵੇਟ ਕਰਿਆ ਕਿ ਬਈ ਜਿਵੇਂ ਆਪਾਂ ਫੋਰਨ ਕੰਟਰੀ ਵੱਲ ਜਾਂਦੇ ਹਾਂ, ਸਵਦੇਸ਼ ਕੀ ਗੱਲ ਹੁੰਦੀ ਹੈ, ਕਹਿੰਦੇ ਕਿ ਬਹੁਤ ਸੋਹਣਾ ਬਣਿਆ ਹੋਇਆ, ਬਹੁਤ ਸਫਾਈ ਹੈ, ਮੈਂ ਆਪਣੇ ਦੇਸ਼ 'ਚ ਨਹੀਂ ਹੋ ਸਕਦੀ। ਤੁਸੀਂ ਆਪਣਾ ਦੇਸ਼ ਨਾਲ ਪ੍ਰੇਮ ਕਰੋ। ਆਪਾਂ ਨੂੰ ਪ੍ਰੇਮ ਹੀ ਨਹੀਂ ਆਪਣੇ ਦੇਸ਼ ਨਾਲ। ਆਪਣੇ ਦੇਸ਼ ਨਾਲ ਪ੍ਰੇਮ ਹੋਊਗਾ, ਆਪਾਂ ਸਫਾਈ ਰੱਖਾਂਗੇ, ਕਿਉਂ ਨਾ ਆਪਣਾ ਫੋਰਨ ਕੰਟਰੀ ਬਣੂਗਾ। ਆਪਾਂ ਲੋਕਾਂ ਨੂੰ ਮੋਟੀਵੇਟ ਕਰਿਆ। ਸਭ ਤੋਂ ਪਹਿਲਾਂ ਇਨੀਸ਼ੀਅਲ ਸਟੇਜ 'ਤੇ ਸਰ ਨੇ ਦੱਸ ਕੇ ਹਟੇ ਨੇ, ਬੱਚੇ ਨੇ, ਇਹਨਾਂ ਨੂੰ ਰੋਜ਼ ਮੋਟੀਵੇਟ ਕਰੀਦਾ ਕਿ ਆਪਣਾ ਘਰ ਹੀ ਨਾ ਸਾਫ਼ ਰੱਖੋ, ਐ ਨਾ ਬਾਹਰ ਕੂੜਾ ਸੁੱਟ ਦੋ ਹੋਰ ਗੁਆਂਢੀ ਵੱਲ, ਨੋ, ਤੁਸੀਂ ਆਪਣੇ ਸਾਰਾ ਆਲਾ ਦੁਆਲਾ ਸਾਰਾ ਕੁਝ ਸਾਫ਼ ਰੱਖਣਾ ਬੇਟਾ। ਆਪਣਾ ਪੰਜਾਬ ਹੈ, ਆਪਣਾ ਇੰਡੀਆ, ਆਪਾਂ ਇੱਥੇ ਰਹਿਣਾ, ਆਪਾਂ ਬਾਹਰ ਨਹੀਂ ਜਾਣਾ। ਬੱਚਿਆਂ ਨੂੰ ਹਮੇਸ਼ਾ ਮੋਟੀਵੇਟ ਇਹੀ ਕਰੀਦਾ ਕਿ ਤੁਸੀਂ ਵੱਧ ਤੋਂ ਵੱਧ ਸਵਸਥ ਸਰੀਰ 'ਚ ਹੀ ਸਵਸਥ ਮਨ ਦਾ ਵਾਸ ਹੁੰਦਾ। ਔਰ ਇਸੇ ਲਈ ਬੱਚਿਆਂ ਨੂੰ ਹਮੇਸ਼ਾ ਕਿਹਾ, ਜੇ ਸਵਸਥ ਤਾਂ ਹੀ ਰਹੋਗੇ ਜੇ ਤੁਸੀਂ ਆਪਣਾ ਆਲਾ ਦੁਆਲਾ, ਆਪਣੇ ਇਨਵਾਇਰਮੈਂਟ, ਆਪਣੇ ਸਰੀਰ, ਈਵਨ ਆਪਣਾ ਮਨ ਵੀ ਸਵਸਥ ਰੱਖੋ। ਕਿਸੇ ਵੀ ਬੁਰਾ ਵਿਚਾਰ ਨਾ ਰੱਖੋ, ਆਪਣੇ ਆਪ ਨੂੰ ਸਵਸਥ ਰੱਖੋ। ਬੱਚੇ ਰੋਜ਼ ਇਹੀ ਮੋਟੀਵੇਟ ਕਰਕੇ ਅਸੀਂ ਭੇਜਦੇ ਹਾਂ। ਬੱਚੇ ਸਫਲ ਵੀ ਹੋਏ। ਅਸੀਂ ਕਾਫੀ ਏਰੀਆ 'ਚ ਘੁੰਮੇ ਹਾਂ, ਲੋਕ ਵੀ ਨਾਲ ਸਾਡੇ ਮਿਲ ਜਾਂਦੇ ਆ, ਕਾਫੀ ਬੱਚੇ ਵੀ ਸ਼ੌਕ ਨਾਲ ਕੰਮ ਕਰ ਰਹੇ ਆ। Thank you.
ਇਹ ਜਿਸ ਤਰ੍ਹਾਂ ਕਿ ਬੱਚੇ, ਛੋਟੇ ਛੋਟੇ ਬੱਚੇ ਲੋਕਾਂ ਨੂੰ ਸਮਝਾ ਰਹੇ ਨੇ ਕਿ ਸਫਾਈ ਵਗੈਰਾ ਰੱਖੇ, ਇਸ ਤਰ੍ਹਾਂ ਵੱਡੇ ਕਿਉਂ ਨਹੀਂ ਕਰਦੇ ਹੈਗੇ, ਕਿ ਵੱਡੇ ਕਿਉਂ ਨਹੀਂ ਸਾਫ਼ ਸਫਾਈ ਰੱਖਦੇ ਹੈਗੇ?
ਸਰ ਦੇਖੋ, ਜਿਹੜੀ ਪਹਿਲੀ ਗੱਲ ਤਾਂ ਕਈ ਵਾਰੀ ਹੁਣ ਆਪਾਂ ਜਿਵੇਂ ਸੋਸ਼ਲ ਮੀਡੀਆ ਦੇਖਦੇ ਹਾਂ, ਹੁਣ ਆਪਾਂ ਅੱਜ ਰੈਲੀ ਬੱਚਿਆਂ ਦੀ ਕੱਢੀ ਹੈ, ਇਹਦੇ ਵਿੱਚ ਆਪਾਂ ਮੇਨ ਗੱਲ ਦਾ ਇਹੀ ਧਿਆਨ ਰੱਖਿਆ ਜਿਹੜੇ ਆਪਾਂ ਰੈਲੀ ਕਰਦੇ ਆਏ ਹਾਂ ਕਿ ਸਵੱਛਤਾ ਹੀ ਸੇਵਾ ਹੈ ਪਹਿਲਾ, ਦੂਜਾ ਯਾਦ ਰੱਖੋ 2 ਦਿਨ, ਯਾਦ ਰੱਖੋ ਹਰ ਦਿਨ 2 ਡਸਟਬਿਨ, ਤੀਜਾ ਜਿਹੜਾ ਕਿ ਸਭ ਤੋਂ ਪਿਆਰਾ ਜਿਹੜਾ ਮੈਂ ਕਹਿੰਦਾ ਕਿ ਮੇਰਾ ਪਟਿਆਲਾ ਮੈਂ ਸਵਾਰਾਂ, ਇਹ ਨਾਅਰੇ ਅਸੀਂ ਲਾਉਂਦੇ ਆਏ ਹਾਂ। ਹੁਣ ਬੱਚੇ ਇੱਦਾਂ ਨੇ ਕਿ ਵੀ ਇਹਨਾਂ ਨੂੰ ਹੁਣ ਆਪਾਂ ਗਾਈਡ ਕਰੀ ਜਾ ਰਹੇ ਹਾਂ, ਹਰ ਇੱਕ ਸਕੂਲਾਂ ਜਾਂਦੇ ਹਾਂ, ਆਪਾਂ ਕਹਿੰਦੇ ਹਾਂ, ਤਾਂ ਉਹ ਘਰੇ ਜਾ ਕੇ ਹਮੇਸ਼ਾ ਆਪਣੇ ਪੇਰੈਂਟਸ ਨੂੰ ਵੀ ਕਹਿੰਦੇ ਹਾਂ ਕਿ ਨਹੀਂ ਆਪਾਂ ਕਈ ਵਾਰੀ ਪੇਰੈਂਟਸ ਤੱਕ ਇਹ ਨੌਲੇਜ ਨਹੀਂ ਪਹੁੰਚਦੀ ਕਿ ਵੀ ਡਰਾਈ ਜਿਹੜਾ ਗਿੱਲਾ ਕੂੜਾ ਹੈ ਜਾਂ ਸੁੱਕਾ ਕੂੜਾ ਉਹਦਾ ਅੱਗੇ ਕੀ ਮਹੱਤਵ ਹੈ, ਜੇ ਆਪਾਂ ਅੱਡ ਅੱਡ ਕਰਕੇ ਦਈਏ, ਆਪਾਂ ਸਫਾਈ ਰੱਖੀਏ ਉਹਦੇ ਕੀ ਕੀ ਵਾਧੂ ਮਹੱਤਵ ਹੋਣਗੇ। ਨੋ ਡਾਊਟ ਪੇਰੈਂਟਸ ਸਿਆਣੇ ਹੁੰਦੇ ਨੇ, ਪਰ ਜਿਹੜੀ ਆਪਣੀ ਹੋਰ ਜਾਗਰੂਕਤਾ ਕੋਰ ਦੇ ਵਿੱਚ ਦੱਸਦੇ ਹਾਂ ਉਹ ਆਪਾਂ ਬੱਚਿਆਂ ਥਾਣੀ ਪਹੁੰਚਾ ਰਹੇ ਹਾਂ, ਤਾਂ ਉਹਦਾ ਇੰਨਾ ਕੁ ਪੋਜ਼ੀਟਿਵ ਅਸਰ ਮਿਲ ਰਿਹਾ ਕਿ ਆਪਣੇ ਦੇਖੋ ਡੇਂਗੂ ਕੇਸਿਸ ਵੀ ਰੱਬ ਦੀ ਮਿਹਰ ਹੈ ਕਿ ਬਹੁਤ ਲਿਮਿਟਡ ਨੇ, ਉਹ ਵੀ ਆਪਾਂ ਟੇਕ ਕੇਅਰ ਕਰ ਰਹੇ ਹਾਂ। ਦੂਜਾ ਸਫਾਈ ਅਪ ਟੂ ਡੇਟ ਇੰਨੀ ਰੋਜ਼ ਹੀ ਰੋਜ਼ ਹੋ ਰਹੀ ਹੈ। ਇਹ ਸਾਰਾ ਮੇਨ ਜਿਹੜਾ ਮੈਂ ਸਿੱਟਾ ਦਿੰਦਾ ਇਹ ਆਪਣੇ ਬੱਚੇ ਨੇ ਜਿਹੜਾ ਆਪਣੇ ਪੇਰੈਂਟਸ ਨੂੰ ਵੀ ਗਾਈਡ ਕਰ ਰਹੇ ਨੇ, ਸੁਸਾਇਟੀ ਨੂੰ ਵੀ ਜਾਗਰੂਕ ਕਰ ਰਹੇ ਨੇ, ਤੇ ਉਹਦਾ ਤੁਸੀਂ ਅੱਜ ਦੇਖ ਸਕਦੇ ਹੋ ਕਿੰਨਾ ਸੋਹਣਾ ਸਾਰਿਆਂ ਨੇ ਇਕੱਠੇ ਹੋ ਕੇ ਨਾਅਰਾ ਲਾਇਆ ਤੇ ਮੇਰੇ ਖਿਆਲ ਹਰ ਇੱਕ ਜਿਹੜੇ ਵੀ ਰਸਤੇ 'ਚ ਸੁਣ ਰਹੇ ਸੀਗੇ ਤੇ ਉਹਨਾਂ ਨੇ ਤਾੜੀਆਂ ਮਾਰੀਆਂ ਨੇ ਕਿ ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਜੀ।
ਬਹੁਤ ਵਧੀਆ ਉਪਰਾਲਾ ਜਿਹੜਾ ਹੈਗਾ ਕਿ ਕਾਰਪੋਰੇਸ਼ਨ ਦੇ ਟੀਮ ਜਿਹੜੇ ਡਾਕਟਰ ਨਵਿੰਦਰ ਜੀ ਉਹਨਾਂ ਵੱਲੋਂ ਕੀਤਾ ਜਾ ਰਿਹਾ। ਸਾਡੇ ਨਾਲ ਬੱਚੇ ਇੱਕ ਹੋਰ ਮੌਜੂਦ ਹੈ, ਇਹਨਾਂ ਨੇ ਵੀ ਇੱਕ ਬੜਾ ਪਿਆਰਾ ਜਿਹਾ ਗੀਤ ਗਾਇਆ ਸਵੱਛਤਾ ਦੇ ਉੱਪਰ, ਉਹ ਗੀਤ ਪਹਿਲੇ ਸੁਣ ਲਈਏ।
ਹਾਂਜੀ, ਮੇਰਾ ਨਾਮ ਨਿਰੰਜਨ ਕੌਰ ਹੈ। ਮੇਰੇ ਪਿਤਾ ਦਾ ਨਾਮ ਸਰਦਾਰ ਨਿਰਭੈ ਸਿੰਘ ਹੈ। ਮੈਂ government senior secondary smart school ਦੀ ਵਿਦਿਆਰਥਣ ਹਾਂ। ਮੈਂ ਇੱਕ ਗਾਣਾ ਗਾਇਆ ਅੱਜ ਤੇ ਆਪਣੇ ਦੇਸ਼ ਦੇ ਹਾਲਾਤ ਦੇਖ ਕੇ, ਆਪਣੇ ਆਸੇ-ਪਾਸੇ ਦੇਖ ਕੇ ਮੈਂ ਇੱਕ ਗਾਣਾ ਪੇਸ਼ ਕਰਨ ਜਾ ਰਹੀ ਹਾਂ।
ਕਹਿਣ ਨੂੰ ਹੱਥਾਂ ਦੀ ਬਸ ਮੈਲ ਹੀ ਆ ਪੈਸਾ, ਫਿਰ ਪੈਸੇ ਬਿਨਾਂ ਬੰਦੇ ਦੀ ਕਿਉਂ ਬਾਤ ਨਹੀਂ ਉਹ ਪੁੱਛੀ ਦੀ। ਲੋੜ ਨਾਲੋਂ ਘਰ ਦੀਆਂ ਉੱਚੀਆਂ ਨੇ ਮੰਜ਼ਲਾਂ, ਸੋਚ ਦਾ ਸਤਰ ਕਦੇ ਚੱਕਿਆ ਹੀ ਨਹੀਂ। ਮਾਂ ਦੇ ਪੈਰਾਂ ਵਿੱਚ ਕਹਿੰਦੇ ਹੁੰਦੀ ਆ ਜੰਨਤ, ਉਸ ਮਾਂ ਦੇ ਪੈਰਾਂ ਵੱਲ ਕਦੇ ਤੱਕਿਆ ਹੀ ਨਹੀਂ। ਪਾਟੀਆਂ ਵਿਆਹੀਆਂ ਕਿੱਥੋਂ ਆਉਣੀਆਂ ਨਜ਼ਰ, ਮੈਂ ਤਾਂ ਫੋਨ ਤੋਂ ਨਿਕਲ ਕਦੇ ਸਕਿਆ ਹੀ ਨਹੀਂ। ਸੋਚਿਆ ਜਦੋਂ ਮੈਂ ਮੇਰੇ ਕੋਲ ਕੀ ਹੈ ਮੇਰਾ, ਸੱਚੀ ਆਪਣਾ ਮੇਰੇ ਕੋਲ ਮੇਰਾ ਕੁਝ ਬਚਿਆ ਹੀ ਨਹੀਂ। Thank you.
ਬਹੁਤ ਵਧੀਆ ਬੱਚੇ ਨੇ ਗਾਣਾ ਗਾਇਆ ਹੈ। ਤੁਸੀਂ ਦੇਖਿਆ ਕਿ ਫੋਨ ਦੀ ਗੱਲ ਕੀਤੀ ਜਾਏ, ਫੋਨ ਦੇ ਵਿੱਚ ਹੀ ਸਾਰੇ ਵੜੇ ਰਹਿੰਦੇ ਨੇ ਲੋਕ, ਬੱਚੇ ਜਿਹੜੇ ਹੈਗੇ ਨੇ ਫੋਨ ਦੇ ਵਿੱਚ। ਤੁਹਾਡੇ ਵੱਲੋਂ ਕੀ ਮੈਸੇਜ ਹੈ, ਜਿਹੜੇ ਬੱਚੇ ਨੇ, ਛੋਟੇ ਛੋਟੇ ਬੱਚੇ ਨੇ ਜਾਂ ਹੋਰ ਵੀ ਬੱਚੇ ਨੇ, ਕੀ ਮੈਸੇਜ ਦੋਗੇ ਕਿ ਫੋਨ ਦੇ ਵਿੱਚੋਂ ਬਾਹਰ ਨਿਕਲੋ?
ਮੈਂ ਆਪਣੇ ਨਾਲ ਦੇ ਕੁਲੀਗਸ ਜਾਂ ਆਪਣੇ ਫੈਲੋਜ਼ ਜਾਂ ਮੇਰੇ ਜੋ ਵੀ ਜੂਨੀਅਰ ਬੱਚੇ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਫੋਨ ਇੱਕ ਬਹੁਤ ਵਧੀਆ, ਜੇ ਕਹਿ ਲਈਏ ਸਾਇੰਸ ਦੀ ਬਹੁਤ ਵਧੀਆ ਕਾਂਡ ਹੈ, ਬਟ ਅੱਜ ਕੱਲ੍ਹ ਦੇ ਬੱਚੇ ਉਸਨੂੰ ਨੈਗੇਟਿਵ ਵੇਜ਼ ਦੇ ਵਿੱਚ ਲੈ ਕੇ ਜਾਂਦੇ ਨੇ, ਜਿਵੇਂ ਸਾਰਾ ਦਿਨ ਫੋਨ 'ਤੇ ਗੇਮਾਂ ਖੇਡਦੇ ਰਹਿਣਾ ਜਾਂ ਕੋਈ ਵੀ ਫਾਲਤੂ ਕੰਮ ਕਰਦੇ ਨੇ। ਤਾਂ ਮੈਂ ਉਹਨਾਂ ਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੀ ਹਾਂ, ਫੋਨ ਚਲਾਉਣਾ ਕੋਈ ਮਾੜੀ ਗੱਲ ਨਹੀਂ, ਪਰ ਫੋਨ ਨੂੰ ਇੱਕ ਲਿਮਿਟ ਦੇ ਵਿੱਚ ਚਲਾਓ, ਉਹਦਾ ਸਹੀ ਯੂਜ਼ ਕਰੋ ਤਾਂ ਕਿ ਆਪਣੇ ਦਿਮਾਗ 'ਤੇ ਵੀ ਉਸ ਚੀਜ਼ ਦਾ ਇਫੈਕਟ ਨਾ ਪਵੇ ਅਤੇ ਜਿਹੜੀ ਸਾਇੰਸ ਨੇ ਆਪਣੇ ਲਈ ਕਾਢ ਕੱਢੀ ਹੈ, ਇਸ ਦੀ ਵੀ ਕੋਈ ਦੁਰਵਰਤੋਂ ਨਾ ਹੋਵੇ।
ਤੁਸੀਂ ਦੇਖਿਆ ਕਿ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ, ਸਾਫ਼ ਸਫਾਈ ਦਾ ਜਿਹੜਾ ਅਭਿਆਨ ਜਿਹੜਾ ਹੈਗਾ ਸ਼ੁਰੂ ਕੀਤਾ ਗਿਆ ਹੈ, ਸਵੱਛਤਾ ਹੀ ਜੀਵਨ ਹੈ, ਤੇ ਉਸ ਨੂੰ ਲੈ ਕੇ ਜਿਹੜਾ ਪੂਰੇ ਦੇਸ਼ ਦੇ ਵਿੱਚ ਇੱਕ ਅਭਿਆਨ ਚਲਾਇਆ ਜਾ ਰਿਹਾ, ਉੱਥੇ ਹੀ ਪਟਿਆਲਾ ਦੇ ਵਿੱਚ ਵੀ ਇਹ ਅਭਿਆਨ ਚਲਾਇਆ ਜਾ ਰਿਹਾ ਹੈ ਤੇ ਉਸ ਨੂੰ ਲੈ ਕੇ ਛੋਟੇ ਛੋਟੇ ਬੱਚੇ ਜਿਹੜੇ ਸਕੂਲੀ ਬੱਚੇ ਨੇ, ਉਹ ਲੋਕਾਂ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਕਚਰਾ ਨਾ ਫੈਲਾਓ ਤੇ ਸਵੱਛਤਾ ਰੱਖੋ। ਪਟਿਆਲਾ ਤੋਂ ਕੈਮਰਾਮੈਨ ਅਮਰੀਸ਼ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।